ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਅ, ਸਾਡੇ ਵਿਊਅਰਸ ਨੂੰ ਮੇਰੇ ਵੱਲੋਂ ਤੇ ਸਾਡੇ ਸਟਾਫ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਗੋਟਸ ਦੀ ਜਿੰਨੀ ਕੁ ਸਾਨੂੰ ਨੌਲੇਜ ਆਈ ਆ, ਅਸੀਂ ਉਹਦੇ ਬਾਰੇ ਗੱਲ ਕਰਾਂਗੇ ਤੇ ਹੋ ਸਕਦਾ ਕਿਸੇ ਵੀਰ ਭਾਈ ਲਈ ਇਹ ਫਾਇਦੇਮੰਦ ਹੋਵੇ।
ਜੀ, ਬਿਲਕੁਲ ਬਿਲਕੁਲ ਜੀ।
ਤੇ ਅਸੀਂ ਪਿਛਲੇ ਡੇਢ ਸਾਲ ਤੋਂ ਗੋਟਸ ਤੇ ਕੰਮ ਕਰ ਰਹੇ ਹੈਗੇ ਆ।
ਜੀ।
ਤੇ ਤੁਸੀਂ ਮੇਰੇ ਪਿੱਛੇ ਖੜੇ ਦੇਖ ਰਹੇ ਆ, ਅਸੀਂ ਤਿੰਨ ਨਸਲਾਂ ਤੇ ਕੰਮ ਕੀਤਾ। ਸਭ ਤੋਂ ਪਹਿਲਾਂ ਸਾਡੇ ਲਈ ਬੀਟਲ ਸੀ। ਬੀਟਲ ਪੰਜਾਬ ਦੀ ਨਸਲ ਆ ਤੇ ਅਸੀਂ ਇਹ ਇਹਦੀ ਅੱਛੀ ਬਰੀਡ ਲੈ ਕੇ ਆਏ ਆ, ਅੱਛੇ ਬਰੀਡਰ ਲੈ ਕੇ ਆਏ ਆ। ਤੇ ਉਹ ਤੋਂ ਬਾਅਦ ਫਿਰ ਸਾਡੀ ਜਿਹੜੀ ਨੰਬਰ ਦੋ ਬਰੀਡ ਆ ਇਸ ਕੰਟਰੀ ਦੀ ਇਸ ਵੇਲੇ, ਜਖਰਾਨਾ।
ਜਖਰਾਨਾ।
ਜਖਰਾਨਾ ਜਿਹੜੀ ਹੈਗੀ ਆ, ਇਹ ਮਤਲਬ ਅ, ਅਸੀਂ ਫਿਰ ਲੈ ਕੇ ਆਏ ਇਹਨੂੰ। ਫਿਰ ਉਹ ਤੋਂ ਬਾਅਦ ਜਿਹੜੀ ਤੁਸੀਂ ਕਹਿ ਸਕਦੇ ਵਰਲਡ ਦੀ ਜਿਹੜੀ ਬਹੁਤ ਅੱਛੀ ਵਰਲਡ ਦੇ ਵਿੱਚ ਬਰੀਡ ਆ, ਉਹ ਹੈਗਾ ਬੋਇਰ B O E R Boer, ਜਿਹੜੀ ਕਿ ਸਾਊਥ ਅਫਰੀਕਾ ਦੀ ਬਰੀਡ ਹੈਗੀ ਆ।
ਹਾਂਜੀ, ਜੀ, Boer. ਜੀ।
ਫਿਰ ਅਸੀਂ ਇਹਦੇ ਤੇ ਕੰਮ ਕੀਤਾ ਹੈਗਾ। ਤਿੰਨਾਂ ਬਰੀਡਾਂ ਦੇ ਬਾਰੇ ਅਸੀਂ ਤੁਹਾਡੇ ਨ- ਆਪਣੀ ਸਲਾਹ ਮਸ਼ਵਰਾ, ਆਪਣੀ ਨੌਲੇਜ ਸਾਂਝੀ ਕਰਾਂਗੇ।
ਹਾਂਜੀ।
ਉਹ ਤੋਂ ਬਾਅਦ ਅ, ਸਾਡੇ ਅਸੀਂ ਇਹਨਾਂ ਦੇ ਬਰੀਡਰਸ ਤਿਆਰ ਕਰ ਲਏ ਹੈਗੇ ਆ, ਉਹਨਾਂ ਬਾਰੇ ਗੱਲ ਕਰਾਂਗੇ।
ਹਾਂਜੀ, ਹਾਂਜੀ,
ਤੇ ਇਸ ਕਰਕੇ ਮਤਲਬ ਕੋਈ ਵੀ ਇਨਫੋਰਮੇਸ਼ਨ ਹੋਵੇ, ਤੁਸੀਂ ਮੈਨੂੰ ਫੋਨ ਕਰਕੇ ਪਤਾ ਕਰ ਸਕਦੇ ਹੋ ਉਸ ਚੀਜ਼ ਦੀ।
ਹਾਂਜੀ।
ਚਲੋ,
ਅ, ਅੱਜ ਜੋ ਅ, ਬੱਕਰੀ ਫਾਰਮ ਦੇ ਵਿੱਚ ਪ੍ਰਮੁੱਖ ਤਿੰਨ ਨਸਲਾਂ ਹੀ ਆਪਣੇ ਜੀ ਦੇਸ਼ ਦੇ ਵਿੱਚ, ਹੀ ਆਪਾਂ ਪੰਜਾਬ 'ਚ ਗੱਲ ਕਰ ਲਈਏ।
ਨਹੀਂ, ਪੰਜਾਬ ਦੇ ਵਿੱਚ ਤਾਂ ਬਹੁਤ ਨਸਲਾਂ, ਹਰ ਸਟੇਟ ਦੀ ਆਪਣੀ ਨਸਲ ਆ।
ਜੀ ਜੀ, ਬਿਲਕੁਲ ਜੀ।
ਅੱਛਾ, ਪਰ ਪੰਜਾਬ ਦੀ ਨਸਲ ਜਿਹੜੀ ਆ ਉਹ ਬੀਟਲ ਆ।
ਹਾਂਜੀ, ਬਿਲਕੁਲ ਜੀ।
ਜਿਹੜੀ ਬੀਟਲ ਆ, ਬੀਟਲ ਬਹੁਤ, ਇੱਕ ਤਾਂ ਇਹ ਜਿਹੜੀ ਬੱਕਰੀ ਹੈਗੀ ਆ ਜਾਂ, ਹਾਂਜੀ
ਹਾਂਜੀ। ਤੁਹਾਡੀ ਮੈਂ ਗੱਲ ਵਿੱਚ ਰੁਕੂੰਗਾ ਜੀ। ਹਰ ਬੰਦਾ ਹੀ ਮਤਲਬ ਜਿਵੇਂ ਮੱਝ ਨੂੰ ਮੁਰ੍ਹਾ ਮੱਝ ਕਹਿ ਦਿੰਦੇ ਆ, ਅ, ਨੀਲੀ ਰਾਵੀ ਨੀਲੀ ਰਾਵੀ ਕਹਿੰਦੇ, ਹਾਲਾਂਕਿ ਉਹਦੇ ਕਰੈਕਟਰਾਂ ਦੀ ਪਛਾਣ ਨਹੀਂ ਹੁੰਦੀ ਸਾਨੂੰ।
ਹਾਂ,
ਬੀਟਲ ਦੀ ਪਛਾਣ ਦੱਸੋ ਸਾਨੂੰ ਜ਼ਰੂਰ ਇੱਕ ਵਾਰੀ, ਤਾਂ ਕਿ ਜਿਹੜੇ ਨਵੇਂ ਫਾਰਮਰਸ ਕੰਮ ਕਰਨਾ ਚਾਹੁੰਦੇ ਹੈਗੇ ਉਹਨਾਂ ਨੂੰ ਪਛਾਣ ਆ ਜਾਵੇ ਵੀ।
ਕਲਰ ਤੇ ਬੀਟਲ ਦੇ ਵਿੱਚ ਡੱਬ ਖੜੱਬਾ ਵੀ ਹੈਗਾ ਤੇ ਇਹਦੇ ਵਿੱਚ ਅ, ਇਹਦਾ ਬਰਾਊਨ ਕਲਰ ਵੀ ਹੈਗਾ।
ਹਾਂਜੀ। ਜੀ।
ਤੇ ਅੱਜ ਕੱਲ ਜ਼ਿਆਦਾ ਪਸੰਦ ਲੋਕਾਂ ਦੀ ਜਿਹੜੀ ਹੈਗੀ ਬਲੈਕ ਬੀਟਲ ਦੀ ਆ, ਪੂਰਾ ਬਲੈਕ, ਲੰਮੇ ਕੰਨ, ਪਿੱਛੇ ਨੂੰ ਸਿੰਗ ਮੁੜਿਓ ਆ ਤੇ ਇਹਦਾ ਨੱਕ ਦੀ ਸ਼ੇਪ, ਹਾਂ ਹਾਂਜੀ ਇਹ ਆ।
ਬਲੈਕ ਕਲਰ ਨੂੰ। ਹਾਂਜੀ ਹਾਂਜੀ, ਬਿਲਕੁਲ ਗੋਲ ਵੀ ਮੁੜ ਗਿਆ ਜੀ ਨਾ ਜੀ।
ਤੇ ਔਰ ਇਹਦਾ ਕੱਦ ਬਾਕੀ ਬਰੀਡ ਨਾਲੋਂ ਉੱਚਾ ਹੁੰਦਾ।
ਬਿਲਕੁਲ ਜੀ।
ਤੇ ਇਹ ਪੰਜਾਬ ਦੇ ਵਿੱਚ ਦੁੱਧ ਲਈ ਵੀ ਯੂਜ਼ ਕੀਤੀ ਜਾਂਦੀ ਆ।
ਹਾਂਜੀ।
ਤੇ ਇਹ ਲੋਕ ਇਹਨੂੰ ਅ, ਮੀਟ ਵਾਸਤੇ ਵੀ ਯੂਜ਼ ਕੀਤਾ ਜਾਂਦਾ ਹੈਗਾ।
ਮੀਟ ਵਾਸਤੇ ਵੀ।
ਸੋ ਇਹ ਪੰਜਾਬ ਦੀ ਬਰੀਡ ਆ ਤੇ ਇਹਦਾ ਤਕਰੀਬਨ ਸਾਡੇ ਫਾਰਮ ਦੇ ਵਿੱਚ ਅਸੀਂ ਤਾਂ ਹੀ ਤਿੰਨੇ ਬਰੀਡਾਂ ਰੱਖੀਆਂ ਸੀਆਂ।
ਹਾਂਜੀ ਹਾਂਜੀ।
ਇਹ ਬੱਕਰਾ ਜਿਹੜਾ ਜਾਂ ਮੇਲ ਔਰ ਫੀਮੇਲ, ਤਕਰੀਬਨ ਦੋ ਸਵਾ ਦੋ ਕਿਲੋ ਇਹ ਭਾਰ ਹਰ ਮਹੀਨੇ ਦਾ ਵਧਾ ਦਿੰਦਾ ਨੋਰਮਲ ਫੀਡ ਦੇ ਉੱਤੇ, ਨੋਰਮਲ ਫੀਡ ਤੇ ਖੁਰਾਕ ਤੇ ਪਾ ਦਿੰਦਾ।
ਨਾਰਮਲ ਖੁਰਾਕ ਦੇ ਉੱਪਰ। ਹਾਂਜੀ
ਔਰ ਸੋਹਣਾ ਜਾਨਵਰ ਆ ਦੇਖਣ ਨੂੰ। ਇਹ ਤੁਹਾਡੇ ਮੂਹਰੇ ਖੜੀ ਆ ਸਾਡੀ ਆਪਣੀ ਬਰੀਡ।
ਜੀ।
ਤੇ ਇਹ
ਜੋ ਇਹਦੇ ਕੰਨ ਦੇ ਵਿੱਚ ਟੈਗ ਲੱਗੇ ਹੋਏ ਨੇ ਜੀ, ਇਹ ਇਹ ਕਿਸ ਚੀਜ਼ ਦਾ ਜੀ?
ਇਹ ਟੈਗ ਨੰਬਰ ਸਾਡੀ ਪਛਾਣ ਹੈਗੀ ਆ ਇਹਦੇ ਉੱਤੇ।
ਆਪਣੇ ਫਾਰਮ ਦੀ ਪਛਾਣ ਹੈ ਜੀ।
ਹਾਂਜੀ, ਨਹੀਂ, ਨਾਲ ਇਹ ਤੇ ਰੈਕੋਰਡ ਮਿਲੇਗਾ ਜੋ ਇਹ ਜਿਹੜਾ ਬੱਕਰੇ ਦਾ ਸਾਰਾ ਰੈਕੋਰਡ, ਇਹਦਾ ਇੱਕ ਕੇਸ, ਇਹਦਾ ਬਾਪ ਕੌਣ ਆ, ਇਹਦੀ ਮਦਰ ਕੌਣ ਹੈਗੀ ਆ।
ਅੱਛਾ ਜੀ। ਫਾਦਰ, ਮਦਰ, ਬਲੱਡ ਲਾਈਨ ਸਾਰੀ ਇਹ ਰੈਕੋਰਡ ਹੋਊਗਾ ਇਹਦੇ 'ਚ।
ਹਾਂਜੀ, ਉਹ ਹਾਂਜੀ ਹਾਂ, ਉਹ ਇਸ ਨੰਬਰ ਤੋਂ ਹੀ ਮਿਲਣਾ।
ਅੱਛਾ ਜੀ। ਹਾਂਜੀ
ਤੇ ਇਸ ਕਰਕੇ ਇਹ ਬੱਕਰੇ ਦਾ ਟੈਗ ਨੰਬਰ ਕਦੇ ਵੀ ਸਾਨੂੰ ਪੁੱਛਿਆ ਜਾਊਗਾ ਤਾਂ ਅਸੀਂ ਇਹਦੀ ਪੂਰੀ ਇਨਫੋਰਮੇਸ਼ਨ ਦੇ ਸਕਦੇ ਹਾਂ।
ਜੀ
ਦੋ ਨੰਬਰ ਸਾਡੇ ਕੋਲ ਅਸੀਂ ਆਪ ਜਾ ਕੇ ਰਾਜਸਥਾਨ ਤੋਂ ਜਖਰਾਨਾ ਇਸ ਬਰੀਡ ਦਾ ਨਾਂ ਹੈਗਾ।
ਹਾਂਜੀ ਹਾਂਜੀ ਹਾਂਜੀ। ਤੇ ਇਹਦਾ ਕੀ ਅੰਤਰ ਆ ਜੀ beetle ਨਾਲੋਂ?
ਜੋ ਅਸੀਂ ਪਾਇਆ ਇਹਦੇ ਚੋਂ ਸਭ ਤੋਂ ਪਹਿਲਾਂ ਤਾਂ ਇਹ ਇਹ ਜਿਹੜੀ ਜਖਰਾਨਾ ਬਰੀਡ ਹੈਗੀ ਆ, ਇਹ ਭਾਵੇਂ ਇਹਨੂੰ ਵੀਹ ਦਿਨ ਬਾਅਦ ਬੱਕਰੀ ਨੂੰ ਸੂਣ ਤੋਂ ਬਾਅਦ ਦੁਬਾਰਾ ਹੀਟ 'ਚ ਆਏ ਤਾਂ ਪ੍ਰੈਗਨੈਂਟ ਕਰ ਲਓ।
ਹਾਂਜੀ ਹਾਂਜੀ। ਦੁਬਾਰਾ ਪ੍ਰੈਗਨੈਂਟ ਕਰ ਸਕਦੇ ਆਪਾਂ।
ਸੋ ਇਸ ਕਰਕੇ ਇਹ ਸਾਲ ਦੇ ਵਿੱਚ ਅਸੀਂ ਇਹਦੇ ਕੋਲੋਂ ਦੋ ਬੱਚੇ ਲਏ ਆ, ਦੋ ਵਾਰੀ ਪ੍ਰੈਗਨੈਂਟ ਕਰਾਈ ਆ ਔਰ ਇਹ ਔਰ ਇਹ ਬੱਚੇ ਜ਼ਿਆਦਾ ਦਿੰਦੀ ਆ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ, ਗਿਣਤੀ ਦੇ ਵਿੱਚ
ਹਾਂ ਹਾਂ, ਦੋ ਵੀ ਤਿੰਨ ਵੀ ਦਿੰਦੀ ਆ,
ਦੋ ਤਾਂ ਮਿਨੀਮਮ ਬੱਚੇ ਦਿੰਦੀ ਦਿੰਦੀ ਆ।
ਤਿੰਨ ਵੀ ਦਿੰਦੀ ਆ।
ਹਾਂਜੀ
ਅੱਛਾ, ਤੇ ਬੱਚੇ ਇਹਦੇ ਦਿੰਦੀ ਆ। ਔਰ ਇਹ ਜਿਹੜੀ ਬਰੀਡ ਹੈਗੀ ਆ, ਇਹਨੂੰ ਕੋਈ ਇੰਨੀ ਫੱਸੀ ਨਹੀਂ, ਫੀਡ ਜਿੱਦਾਂ ਦੀ ਮਰਜ਼ੀ ਦੇ ਦਿਓ।
ਹਾਂਜੀ
ਸੈਕੰਡਲੀ ਦੇਖੋ, ਇਹ ਦੇਖਣ ਨੂੰ ਬੜੀ ਸੋਹਣੀ ਹੈ ਕਿ ਇਹਦੇ ਕੰਨ ਮਤਲਬ ਚਿੱਟੇ ਆ, ਝਾਲਰ ਵਧੀਆ ਹੈਗੀ ਆ, ਬਾਡੀ ਸ਼ੇਪ ਬੜੀ ਵਧੀਆ ਆ ਔਰ ਕੱਦ ਇਹ ਤਕਰੀਬਨ ਬੱਕਰਾ ਇਕਤਾਲੀ ਬਤਾਲੀ ਇੰਚ ਕਰ ਜਾਂਦਾ ਇਹਦਾ।
ਹਾਂਜੀ।
ਹਾਂ ਹਾਂਜੀ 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 ਇਹ ਤਾਂ ਬੱਚੇ ਹਾਲੇ ਸਾਰੇ, ਇਹ ਤਾਂ ਹਾਲੇ ਬੱਚੇ ਦਾ ਕੋਈ ਛੇ ਮਹੀਨੇ ਦਾ, ਕੋਈ ਅੱਠ ਮਹੀਨੇ ਦਾ ਆ।
ਪੂਰੀ ਜਵਾਨੀ ਦੇ ਵਿੱਚ ਜਾ ਕੇ। ਇਹ ਕਿੰਨੀ ਕਿੰਨੀ ਏਜ ਦੇ ਹੋਣਗੇ ਬੱਚੇ ਜਿਵੇਂ? ਬਹੁਤ ਛੋਟੀ ਏਜ ਆ ਫਿਰ ਇਹਨਾਂ ਦੀ।
ਹਾਂਜੀ ਹਾਂ, ਛੋਟੇ ਬੱਚੇ ਆ, ਬਸ ਰੈਡੀ ਆ ਹੁਣ ਹੋਰ ਦੋ ਮਹੀਨਿਆਂ ਨੂੰ।
ਹਾਂਜੀ।
ਮਤਲਬ ਇਹਦੀ ਪਛਾਣ ਇਹੀ ਹੈ ਕਿ ਇਹਦਾ ਜਿਹੜਾ ਕੰਨ ਹੈ ਚਿੱਟਾ ਆਉਣਾ, ਮੂੰਹ ਵੀ ਮੂਹਰਿਓਂ ਚਿੱਟਾ ਆਉਂਦਾ ਇਹਦਾ, ਤੇ ਬਾਕੀ ਇਹਦੀ ਬਾਡੀ ਸਾਰੀ ਬਲੈਕ ਹੁੰਦੀ ਆ ਇਹਦਾ, ਹੋਰ ਕੋਈ ਕਲਰ ਨਹੀਂ ਇਹਦੇ ਵਿੱਚ ਮਿਲਿਆ ਸਾਨੂੰ।
ਅੱਛਾ, ਇਹ ਇਹਦੀ ਮਤਲਬ ਪਛਾਣ ਇੱਕ ਤਾਂ ਮਤਲਬ ਇਸ ਤਰ੍ਹਾਂ ਜੀ। ਹਾਂਜੀ। ਬਾਡੀ, ਹਾਂ ਠੀਕ ਹੈ ਜੀ। ਓਕੇ ਜੀ, ਓਕੇ।
ਤੇ ਇਹ ਜਿਹੜਾ ਹੁਣ ਹੈਗਾ, ਇਹਦੇ 'ਚ weight gain ਜ਼ਿਆਦਾ ਆ
beetle ਦੇ ਨਾਲੋਂ।
beetle ਨਾਲੋਂ। ਸਾਡਾ ਇਹਦੇ ਸਾਡੀ ਫਾਰਮ ਤੇ ਇਹਨੇ ਮਤਲਬ ਸਵਾ ਦੋ ਕਿੱਲੋ ਤੋਂ ਲੈ ਕੇ ਪੌਣੇ ਤਿੰਨ ਕਿੱਲੋ ਤੱਕ weight gain ਕੀਤਾ ਹੈਗਾ।
ਹਾਂਜੀ। ਇੱਕ ਮੰਥ ਦਾ।
ਹਾਂ, ਔਰ ਦੁੱਧ ਜਿਹੜੀ ਬੱਕਰੀ ਆ, ਉਹ ਦੁੱਧ ਵੀ ਚਾਰ ਕਿੱਲੋ ਦੇ ਦਿੰਦੀ ਆ।
ਹਾਂਜੀ
ਹਾਂ, ਪੂਰੀ ਸੇਵਾ ਹੋਈ ਹੋਵੇ ਤੇ ਇਸ ਕਰਕੇ ਇਹ ਦੁੱਧ ਦੇ ਵੱਖੋਂ, ਬੱਚਿਆਂ ਦੇ ਵੱਖੋਂ ਤੇ ਬਹੁਤ ਬੈਨੀਫਿਟ ਆ ਔਰ ਈਜ਼ੀ ਟੂ ਹੈਂਡਲ, ਕੋਈ ਐਡੀ ਵੱਡੀ ਪ੍ਰੋਬਲਮ ਨਹੀਂ ਹੈਗੀ।
ਹਾਂਜੀ।
ਬਹੁਤ ਵਧੀਆ ਬੱਕਰਾ ਹੈਗਾ।
ਠੀਕ ਹੈ ਜੀ।
ਬੱਕਰੇ ਵੀ, ਫੀਮੇਲ ਵੀ, ਤੁਸੀਂ ਇਹਨਾਂ ਦੀਆਂ ਫੋਟੋ ਲੈ ਲੈ।
ਔਰ ਹਾਂਜੀ
ਸਾਡੇ ਕੋਲ ਇਸ ਵੇਲੇ ਤਕਰੀਬਨ ਸੱਤਰ ਐਨੀਮਲ ਹੈਗੇ ਆ।
ਹਾਂਜੀ। ਇਸ ਫਾਰਮ 'ਤੇ ਆਪਣੇ ਕੋਲ ਹੈਗੇ ਨੇ ਜੀ।
ਹਾਂਜੀ, ਇਹ ਹਾਂ ਹਾਂ ਇਹਦੇ ਫਾਰਮ। ਸੋ ਤਿੰਨ ਨੰਬਰ ਜਿਹੜੀ ਨਸਲ ਹੈਗੀ ਆ, ਇਹ ਸਾਊਥ ਅਫਰੀਕਾ ਤੋਂ ਆਈ ਆ।
ਹਾਂਜੀ
ਇਹ ਜਿਹੜਾ ਇਹਦਾ ਇੰਪੋਰਟ ਹੋਈ ਉੱਥੋਂ।
ਜੀ।
ਇਹ ਜਿਹੜਾ ਸਾਡੇ ਅਸੀਂ ਲੈਂਦੇ ਫਸਟ ਬਲੱਡ ਆ, ਮੇਲ ਔਰ ਫੀਮੇਲ।
ਅੱਛਾ ਜੀ। ਹਾਂਜੀ।
ਅਸੀਂ ਤਕਰੀਬਨ ਬਾਰਾਂ ਐਨੀਮਲਸ ਇਹਦੇ ਕੀਤੇ ਆ।
ਪਰਚੇ ਉਥੋਂ ਇੰਪੋਰਟ ਕਰਵਾਏ ਨੇਗੇ।
ਹਾਂਜੀ ਹਾਂਜੀ, ਇੰਪੋਰਟ ਹੋ ਕੇ ਇਹ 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 ਉਹ ਤੋਂ ਬਾਅਦ ਇਹਨੂੰ ਕਹਿੰਦੇ ਆ ਫਸਟ ਬਰੀਡ। ਉਹ ਤੋਂ ਬਾਅਦ ਇੰਪੋਰਟ ਐਨੀਮਲ ਉੱਥੋਂ ਆਉਂਦੇ ਆ।
ਠੀਕ ਹੈ ਜੀ।
ਇਹਨਾਂ ਦੇ ਟੈਗ ਸ਼ਾਪ ਪੂਰੇ ਸਾਰੇ ਲੱਗੇ ਹੈਗੇ ਆ।
ਰਿਕਾਰਡ ਦੇ।
ਹਾਂ, ਗੋਟ ਐਸੋਸੀਏਸ਼ਨ ਤੋਂ ਇਹਨਾਂ ਦੇ ਰੈਕੋਰਡ ਆ ਸਾਰੇ ਮਿਲਦੇ।
ਹਾਂਜੀ।
ਤੇ ਇਹਦਾ ਤੁਸੀਂ ਆਪੇ ਦੇਖ ਸਕਦੇ ਹੋ, ਇੱਕ ਤਾਂ ਇਹਦਾ ਕੱਦ ਬਹੁਤਾ ਉੱਚਾ ਨਹੀਂ ਹੁੰਦਾ।
ਮੀਡੀਅਮ ਸਾਈਜ਼ ਹੁੰਦਾ ਜੀ।
ਹਾਂ, ਨਹੀਂ, ਇਹ ਕੱਦ ਇਹਦਾ ਛੋਟਾ ਰਹਿੰਦਾ, ਪਰ ਇਹਦਾ ਵੈਸੇ ਗੋਲ, weight ਜ਼ਿਆਦਾ। ਇਹਦੀਆਂ ਲੱਤਾਂ ਦੇਖੋ, ਇਹਦੇ ਪੈਰ ਦੇਖੋ ਕਿੱਡੇ ਕਿੱਡੇ ਮੋਟੇ ਆ, ਤੇ ਇਹਦੇ ਟੈਸਟੀਕਲ ਦੇਖੋ।
ਹਾਂਜੀ।
ਮਤਲਬ ਔਰ ਇਹ ਬਰੀਡ ਦੇ ਵਿੱਚ ਜੋ ਅਸੀਂ ਪਾਇਆ ਇੱਥੇ, ਸਭ ਤੋਂ ਪਹਿਲਾਂ ਵਧੀਆ ਚੀਜ਼ ਤੇ ਇਹ ਪਾਈ ਹੈ ਕਿ ਨਾ ਤਾਂ ਇਹ ਗਰਮੀ ਮੰਨਦਾ, ਨਾ ਇਹ ਠੰਡ ਮੰਨਦਾ।
ਹਾਂਜੀ। ਅੱਛਾ ਜੀ।
ਬਹੁਤ ਅੱਛਾ ਇਹ, ਮਤਲਬ ਵੈਦਰ ਨੂੰ ਮੇਨਟੇਨ ਕਰਦਾ।
ਵੀ ਟੋਟਲੀ ਸਾਰੇ ਵੈਦਰ ਜੀ ਇਹਨੂੰ ਅ, ਅਨੁਕੂਲ ਫਿੱਟ ਬਹਿੰਦੇ ਨੇ।
ਹਾਂ, ਸੈਕੰਡਲੀ ਇਹ ਸਾਡੇ ਪਸ਼ੂਆਂ ਮੱਝਾਂ ਦਾ ਨਾਲ ਦਾ ਹੀ ਖਾਣਾ, ਸਾਈਲੇਜ ਖਾਈ ਜਾਂਦੇ ਆ।
ਕੋਈ ਸਪੈਸ਼ਲ ਫੀਡ ਨਹੀਂ।
ਕੋਈ ਚੀਜ਼ ਇਹਨਾਂ ਨੂੰ ਪਾਈ, ਤੁਸੀਂ ਇਮੇਜਿਨ ਕਰੋ ਕਿ ਇਹਨਾਂ ਦੇ ਮੂਹਰੇ ਤੁਸੀਂ ਮੱਕੀ ਦੇ ਦਾਣੇ ਤੇ ਸਰੋਂ ਦੀ ਖਲ ਪਾ ਦਿਓ, ਇਹਨੀ ਉਹੀ ਖਾ ਲੈਣੀ ਆ।
ਹਾਂਜੀ। ਹਾਂਜੀ। ਜੀ।
ਅੱਛਾ, ਦੋ ਸੌ ਦੋ ਸੌ ਕਿਲੋ ਸਵੇਰ ਨੂੰ, ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਰਾਤ ਨੂੰ ਪਾਉਣੇ, ਚਾਰ ਸੌ ਗ੍ਰਾਮ ਇਹਨੂੰ ਸਸਤੇ ਬੱਕੀ ਬਾਈ ਤੇਈ ਰੁਪਏ ਦੀ ਲਿਆ ਕੇ, ਖਲ ਪੱਚੀ ਛੱਬੀ ਰੁਪਏ ਦੀ ਲਿਆ ਕੇ, ਕਹਿ ਲਓ ਪੱਚੀ ਰੁਪਏ ਨੂੰ ਫੀਡ ਬਣ ਗਈ।
ਦੋ ਸੌ ਗ੍ਰਾਮ। ਹਾਂਜੀ।
ਤੁਸੀਂ ਆਪੇ ਵਰਕਆਊਟ ਕਰ ਸਕਦੇ ਆ ਕਿ ਇਹ ਬੀਡ ਬਰੀਡ ਕਿੰਨੀ ਸਸਤੀ ਆ।
ਤੇ ਦਿਨ ਦਾ ਖਰਚਾ ਕਿੰਨਾ ਕੁ? ਹਾਂ।
ਔਰ ਦੂਸਰੀ ਇਸ ਬਰੀਡ ਦਾ ਜਿਹੜਾ weight gain ਆ, ਉਹ ਤਾਂ ਇੰਨਾ ਕਮਾਲ ਦਾ ਆ।
ਹਾਂਜੀ।
ਮੇਰਾ ਖਿਆਲ ਹੈ ਅਸੀਂ ਜੇ ਇਹਨੂੰ ਹੋਰ ਖਰੀਦ, ਪਤਾ ਨਹੀਂ, ਤੇ ਇਹਦਾ weight gain ਸਾਡੇ ਫਾਰਮ ਵਿੱਚ ਤਿੰਨ ਸਾਢੇ ਤਿੰਨ ਕਿਲੋ ਤੋਂ ਚਾਰ ਕਿਲੋ ਤੱਕ ਵੀ ਹੋਇਆ ਇੱਕ ਮਹੀਨੇ ਦਾ।
ਹਾਂਜੀ। ਪਰ ਮੰਥ ਗੇਨ ਨਾਰਮਲ ਖੁਰਾਕ ਦੇ ਉੱਪਰ।
ਹਾਂਜੀ ਹਾਂ, ਹੁਣ ਆਹ ਜਿਹੜੇ ਬੱਚੇ ਤੁਸੀਂ ਦੇਖ ਲਓਗੇ, ਇਹ ਅਠਤਾਲੀ ਕਿਲੋ ਤੱਕ ਪਹੁੰਚ ਗਏ ਆ ਤੇ ਬਿਲਕੁਲ ਤੰਦਰੁਸਤ ਆ, ਕਦੀ ਇਹਨਾਂ ਦੇ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਹਾਂਜੀ। ਹਾਂਜੀ। ਇਹ ਇਸ ਨਸਲ ਦੀ ਮਤਲਬ ਅ, ਪਛਾਣ ਤਾਂ ਮਤਲਬ ਸ਼ਰੀਕ ਬਣ ਤੋਂ ਦੱਸ ਦੱਸ ਰਹੀ ਹੈ ਨਾ ਜੀ ਇਹਦੀ।
ਔਰ ਬੜੀ ਜਿਹੜੀ ਇਹਦੀ ਇੱਕ ਤਾਂ ਇਹਦਾ ਕੱਦ ਛੋਟਾ, ਲੱਤਾਂ ਪੈਰ ਦੇਖ ਲਓ ਘੋੜਿਆਂ ਵਾਂਗਰ ਮੋਟੇ, ਤੇ ਇਹਦੀ ਇਹਦਾ ਜਿਹੜਾ ਮੂੰਹ ਆ ਉਹ ਇਹਦਾ ਬਰਾਊਨ ਆਉਂਦਾ, ਬਾਕੀ ਇਹ ਵਾਈਟ ਆਉਂਦਾ ਇਹਦਾ ਇਹਦਾ ਔਰ ਸਿੰਗ ਇਹਦਾ ਪਿੱਛੇ ਨੂੰ ਮੁੜਦੇ ਹੈਗੇ ਇਹਦੇ।
ਹਾਂਜੀ। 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 ਹਾਂ, ਜੋ ਆ ਨੀਚੇ ਮਤਲਬ ਆਪਾਂ ਕੀ ਇਹ ਕੀ ਚੀਜ਼ ਕਹਿ ਸਕਦੇ ਹਾਂ ਜੀ ਇਹ?
ਇਹ ਇਹਦੇ ਜਿੱਦਾਂ ਕਹਿ ਲਓ ਇੱਕ ਬੰਦੇ ਦੀ ਨਿਸ਼ਾਨੀ ਕਿ ਇਹਦੀ ਪਰਮਾਤਮਾ ਦੇਖੋ ਇਹਨੂੰ ਆਟੋਮੈਟਿਕ ਦਾੜੀ ਮਿਲੀ ਆ।
ਹਾਂਜੀ। ਅੱਛਾ, ਇਹ ਫੀਮੇਲ ਚ ਕੈਟਾਗਰੀ ਚ ਨਹੀਂ ਆਉਂਦੀ ਗੀ, ਮੇਲ ਚ ਆਉਂਦੀ ਇਹ।
ਇਹ ਨਾ ਚਾਹੁੰਦੀ ਆ, ਮੇਲ ਚਾਹੁੰਦੀ ਆ। ਤੇ ਇਹ ਇਹਦਾ ਵੀ ਇਹ ਵੀ ਜਿਹੜਾ ਬੱਕਰਾ ਹੈਗਾ, ਇਹਦਾ ਰੈਕੋਰਡ ਬੱਕਰਾ ਆ ਪੂਰਾ, ਇਹ ਇਹਦਾ ਰੈਕੋਰਡ ਹੈਗਾ।
ਹਾਂਜੀ। ਹਾਂਜੀ।
ਇਹਦੀ ਇਹਦੇ ਤੋਂ ਅਸੀਂ ਬੱਚੇ ਲੈ ਰਹੇ ਹਾਂ ਆਪਣੇ ਸਾਰੇ ਜਿੰਨੇ ਆ।
ਅ, ਬੱਕਰੀ ਫਾਰਮ ਜੇ ਆਪਾਂ ਸ਼ੁਰੂ ਕਰਦੇ ਜੀ, ਆਪਾਂ ਨੂੰ ਇਹਦਾ ਬੈਨੀਫਿਟ ਕੀ ਹੈ?
ਹਾਂਜੀ,
ਇਹਦਾ ਮਤਲਬ ਦੁੱਧ ਵੇਚਦੇ ਆ, ਬੱਚੇ ਵੇਚਦੇ ਆ ਜਾਂ ਮੀਟ ਵਿਕਦਾ, ਕੀ ਆਪਾਂ ਨੂੰ ਬੈਨੀਫਿਟ ਕਿਹੜੀ ਚੀਜ਼ ਦਾ ਚ ਜ਼ਿਆਦਾ ਮਿਲਦਾ ਇਹ ਚੋਂ?
ਦੇਖੋ ਜਿਸ ਤਰ੍ਹਾਂ ਬੀਟਲ ਪੰਜਾਬ ਦੇ ਵਿੱਚ ਬਹੁਤ ਆ, ਸੋ ਬੀਟਲ ਦੀ ਬਰੀਡ ਪੂਰੀ ਹੋਈ ਓ ਆ।
ਜੀ।
ਬੀਟਲ ਦਾ ਤਾਂ ਇਹੀ ਆ, ਜਾਂ ਤਾਂ ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਤੇ ਬਸ ਨਵਾਂ ਫਾਰਮ ਸ਼ੁਰੂ ਕਰਨਾ ਹੈਗਾ ਤਾਂ ਉਹ ਬੀਟਲ ਲੈ ਲਊਗਾ ਤੇ ਬੀਟਲ ਦੇ ਬੱਚੇ ਵੇਚ ਲਏਗਾ, ਯਾਨੀ ਕਿ ਜੋ ਔਰ ਸਸਤੀ ਬਰੀਡ ਮਿਲ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਜ਼ਿਆਦਾ ਲੋਕਾਂ ਨੂੰ ਬਾਹਰਲੀ ਬਰੀਡ ਜਾਂ ਹੋਰ ਕਿਸੇ ਬਰੀਡ ਨਾਲ ਕੋਈ ਇੰਨਾ
ਲਗਾਵ ਘੱਟ ਆ, ਹਾਂ, ਜ਼ਿਆਦਾ ਬੀਟਲ ਦੀ ਜਿਹੜੀ ਡਿਮਾਂਡ ਹੈ।
ਲਗਾ ਹੈਗਾ। ਹਾਂਜੀ, ਹਾਂ, ਤੇ ਮੋਸਟਲੀ ਲੋਕ ਕੀ ਕਰਦੇ ਹੈਗੇ, ਬੀਟਲ ਨੂੰ ਜਾਂ ਤਾਂ ਉਹ ਆਪਣੀ ਬਰੀਡਿੰਗ ਐਨੀਮਲ ਬਣਾ ਲੈਂਦੇ ਆ, ਨਹੀਂ ਤੇ ਉਹ ਮੀਟ ਲਈ ਵਰਤੀ ਜਾਂਦੀ ਆ।
ਹਾਂਜੀ ਹਾਂਜੀ
ਤੇ ਇਹੀ ਬੀਟਲ ਦਾ ਕੰਮ ਹੈਗਾ, ਤੋ ਡਿਮਾਂਡ ਹੈਗੀ ਉਹਦੀ, ਐਸੀ ਗੱਲ ਨਹੀਂ।
ਹਾਂਜੀ, ਬਿਲਕੁਲ ਜੀ।
ਤੇ ਜਖਰਾਨਾ ਜਿਹੜੀ ਹੈਗੀ ਆ, ਜਿਹੜੇ ਉੱਧਰ ਵਾਲੇ ਲੋਕ ਆ ਉਹ ਕੀ ਕਰਦੇ ਹੈਗੇ ਆ, ਇਹਨੂੰ ਪਹਿਲਾਂ ਬੱਚੇ ਨੂੰ ਦੁੱਧ, ਕਿਉਂਕਿ ਦੁੱਧ ਚਾਰ ਲੀਟਰ ਹੁੰਦਾ, ਦੋ ਕੁ ਲੀਟਰ ਬੱਚੇ ਨੂੰ ਪਿਲਾ ਦਿੰਦੇ ਆ, ਬਾਕੀ ਉਹ ਵੇਚਦੇ ਆ ਦੁੱਧ।
ਹਾਂਜੀ, ਦੋ ਲੀਟਰ ਮਤਲਬ ਵਿਕਰੀ 'ਚ ਆ ਜਾਂਦਾ ਹੈਗਾ।
ਹਾਂ ਹਾਂ, ਉਹ ਤੋਂ ਬਾਅਦ ਦੋ ਮਹੀਨੇ ਫੇਰ ਵੇਚ ਲੈਂਦੇ ਆ ਪੂਰਾ ਹੀ।
ਹਾਂਜੀ, ਪੂਰੇ ਵਿੱਚ ਜਦੋਂ ਹਾਂ ਬੱਚਾ ਦੁੱਧੋਂ ਹਟ ਜਾਂਦਾ, ਖਾਣ ਪੀਣ ਲੱਗ ਗਿਆ
ਹਾਂ ਹਾਂਜੀ, ਤੇ ਇਸ ਕਰਕੇ ਉਹਨਾਂ ਦੀ ਜਿਹੜੀ ਦੁੱਧ ਦੀ ਆਮਦਨ ਚੰਗੀ ਆ, ਤੇ ਪੰਜਾਂ ਮਹੀਨੇ ਦੇ ਪੰਜ ਪੰਜ ਮਹੀਨੇ ਤੇ ਵੀਹ ਪੱਚੀ ਦਿਨ 'ਚ ਇਹਨੂੰ ਦੁਬਾਰਾ ਗੱਭਣ ਕਰਾ ਦਿੰਦੇ ਆ।
ਦੁਬਾਰਾ ਜੀ।
ਸੋ ਇਸ ਕਰਕੇ ਜਿਹੜੇ ਇਹਦੇ ਬੱਚੇ ਹੈਗੇ ਆ, ਜੇ ਕਿਸੇ ਨੇ ਨਹੀਂ ਵੀ ਪਾਲਣਾ ਤਾਂ ਵੀ ਉਹ ਬੱਚਾ ਜਿਹੜਾ ਪੰਜ ਤੋਂ ਦਸ ਹਜ਼ਾਰ ਦੇ ਵਿੱਚ ਵਿਕ ਜਾਣਾ।
ਬਿਲਕੁਲ। ਹਾਂਜੀ,
ਹਾਂ, ਪੰਜ ਹਜ਼ਾਰ ਦੇ ਵਿੱਚ ਤਾਂ ਵਿਕਿਆ ਹੀ ਵਿਕਿਆ, ਜਿਹੜਾ ਜੰਮਦਾ ਭਾਵੇਂ ਵੇਚ ਦੋ।
ਮਿਨੀਮਮ ਪ੍ਰਾਈਸ ਵਿਕ ਜਾਂਦੀ ਹੈਗੀ। ਬਿਲਕੁਲ। ਹਾਂਜੀ,
ਤੇ ਉਹਦੀ ਓਵਰਆਲ ਇੱਕ ਬੰਦੇ ਨੂੰ ਘੱਟ ਖਰਚਾ ਕਰਕੇ ਘੱਟ ਪੈਸਿਆਂ ਨਾਲ ਬਹੁਤ ਅੱਛੀ ਰੋਜ਼ਗਾਰ ਬਣ ਜਾਂਦੀ ਆ ਉਹਦੇ ਬਾਅਦ।
ਬਿਲਕੁਲ ਜੀ। ਹਾਂਜੀ
ਤੇ ਫਿਰ ਜੇ ਤੁਸੀਂ ਬਹੁਤ ਹੀ ਵਧੀਆ ਕੰਮ ਕਰਨਾ, ਬਹੁਤ ਹੀ ਜ਼ਿਆਦਾ ਆਪਣੇ ਪੈਸੇ ਦੀ ਇਨਕਮ ਲੈਣੀ ਆ, ਤੇ ਫਿਰ ਬੋਇਰ ਦੀ ਬਰੀਡ ਹੈਗੀ ਆ।
ਹਾਂਜੀ ਹਾਂਜੀ।
ਇਹ ਬਰੀਡ ਲੈਣ ਨੂੰ ਮਹਿੰਗੀ ਆ ਪਹਿਲਾਂ, ਮਹਿੰਗੀ ਆ।
ਕੀਮਤ ਮਹਿੰਗੀ ਦੀ ਬੀਟਲ ਨਾਲੋਂ ਮਹਿੰਗੀ ਆ।
ਹਾਂਜੀ ਹਾਂਜੀ, ਕਿਉਂ? ਉਹਦਾ ਇਹ ਕਾਰਨ ਹੈ ਨਹੀਂ ਇਸ ਕੰਟਰੀ 'ਚ,
ਬਿਲਕੁਲ, ਬਹੁਤ ਘੱਟ ਆ ਜੀ।
ਹਰ ਇੱਕ ਬੰਦਾ ਚਾਹੁੰਦਾ ਇਹਦਾ ਤੁਸੀਂ ਬੱਕਰਾ ਹੋਵੇ ਜਾਂ ਇਹ ਇਹ ਇਹਦੀ ਕੀਮਤ ਮਿਲਦੀ ਆ, ਪਰ ਆਉਂਦਾ ਵੀ ਮਹਿੰਗਾ।
ਬਿਲਕੁਲ ਬਿਲਕੁਲ ਜੀ। ਹਾਂ ਜੀ।
ਅੱਜ ਕੱਲ੍ਹ ਜਿਹੜਾ ਪ੍ਰੋਪਰ ਫਸਟ ਬਲੱਡ ਬੱਕਰਾ ਹੈਗਾ ਉਹ ਤਕਰੀਬਨ ਦੋ ਲੱਖ ਦੇ ਕਰੀਬ ਆ।
ਹਾਂਜੀ, ਇੰਨੀ ਕੀਮਤ ਵੀ ਹੁੰਦੀ ਜੀ ਇਹਨਾਂ ਦੀ।
ਹਾਂਜੀ, ਦੋ ਲੱਖ ਰੁਪਏ ਦੀ ਬੱਕਰੇ ਦੀ ਕੀਮਤ, ਤੇ ਜਿਹੜੀ ਫਸਟ ਬਲੱਡ ਦੀ ਫੀਮੇਲ ਉਹਦੀ ਵੀ ਇੰਨੀ ਕੀਮਤ ਹੈਗੀ ਆ।
ਬਿਲਕੁਲ ਜੀ,
ਉਹ ਤੋਂ ਬਾਅਦ ਤੁਸੀਂ ਉਹਨਾਂ ਦੇ ਅਗਰ ਅੱਛੇ ਬਲੱਡ ਆ, ਤੁਸੀਂ ਇਹਦਾ ਬੱਚਾ ਵੀ ਪੱਚੀ ਤੀਹ ਹਜ਼ਾਰ ਦਾ ਵਿਕ ਜਾਂਦਾ ਦੋ ਮਹੀਨੇ ਦਾ।
ਬਿਲਕੁਲ ਜੀ। ਅੱਛਾ, ਫਿਰ ਤਾਂ ਬੀਟਲ ਤੇ ਜਖਰਾਨਾ ਨਾਲੋਂ ਫਿਰ ਇਹ ਜੀ ਮਤਲਬ ਟੋਟਲੀ ਫਿਰ ਤਾਂ
ਹਾਂ ਹਾਂ, ਬਹੁਤ, ਹਾਂ, ਬਹੁਤ ਡਿਫਰੈਂਟ ਆ। ਹਾਂ ਹਾਂਜੀ, ਜੇ ਤੁਸੀਂ ਚਲੋ ਅਸੀਂ ਤਾਂ ਨਹੀਂ, ਜੇ ਕਿਸੇ ਬੰਦੇ ਨੇ ਮੀਟ ਪਰਪਸ ਲਈ ਵੀ ਰੱਖਣਾ, ਇਹ ਇਹ ਸਾਲ ਦੇ ਵਿੱਚ ਪਝੱਤਰ ਅੱਸੀ ਕਿਲੋ ਦਾ ਜਾਨਵਰ ਬਣ ਜਾਂਦਾ।
ਇਨਕਮ ਜ਼ਿਆਦਾ ਹੀ ਫਿਰ ਤਾਂ ਇਹਦੀ, ਤਾਂ ਵੀ ਵੇਟ ਗੇਨ ਜ਼ਿਆਦਾ ਕਰਦੇ ਆ। ਤੇ ਇਹਦੇ ਮੁਕਾਬਲੇ ਫਿਰ ਬੀਟਲ ਘੱਟ ਬਣਦਾ ਜੀ ਫਿਰ ਸਾਲ 'ਚ?
ਉਹਦੇ ਆਪਣੇ ਬੈਨੀਫਿਟ ਆ, ਜਖਰਾਨਾ ਦੇ ਆਪਣੇ ਆ।
ਹਾਂਜੀ,
ਜਖਰਾਨਾ ਦੁੱਧ ਵਾਲੀ ਬੱਕਰੀ ਆ, ਪਲੱਸ ਉਹਦੇ ਮਤਲਬ ਠੀਕ ਹੈ, ਡਿਮਾਂਡ ਆ ਉੱਥੇ ਲਈ, ਔਰ ਉਹ ਰਾਜਸਥਾਨ ਦੇ ਵਿੱਚ ਜਿੱਦਾਂ ਦਾ ਵੈਦਰ ਆ ਉਹ ਲਈ ਬਹੁਤ ਸੂਟੇਬਲ ਆ ਸਾਡੇ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਮੇਨ ਆਪਾਂ ਵਾਤਾਵਰਨ ਵੀ ਦੇਖਣਾ ਜੀ।
ਹੂੰ ਹੂੰ ਪਰ ਸਾਡੇ ਲਈ ਉਹ ਬਹੁਤ ਬੈਨੀਫਿਟ ਆ।
ਹਾਂਜੀ
ਜਿਸ ਤਰ੍ਹਾਂ ਇੱਕ ਬੰਦਾ ਇੱਥੋਂ ਗਰਮੀ ਤੋਂ ਉੱਠ ਕੇ ਇੱਕ ਚੰਗੇ ਮੁਲਕ ਚਲ ਜਾਂਦਾ, ਉਹਨੂੰ ਚੰਗਾ ਲੱਗਦਾ।
ਹਾਂਜੀ, ਬਿਲਕੁਲ ਜੀ।
ਸੋ ਇੱਦਾਂ ਆ, ਇਹਦਾ ਸਾਨੂੰ ਇਹ ਬੈਨੀਫਿਟ ਹੈ, ਇੱਥੇ ਧੁੱਪੇ ਵੀ ਇਹ ਬੱਝੇ ਹੁੰਦੇ ਆ, ਕਦੀ ਕੰਪਲੇਨ ਨਹੀਂ ਇਹਨਾਂ ਨੂੰ, ਕਦੀ ਇਹਨਾਂ ਨੂੰ ਫੀਡ ਦੀ, ਔਰ ਭਾਰ ਆਪਣਾ ਪੂਰਾ ਬਣਾ ਰਹੇ ਹੈਗੇ ਆ, ਤੇ ਇਹ ਇਹਦੀ ਜਿਹੜੀ ਮਤਲਬ ਇਨਕਮ ਜ਼ਿਆਦਾ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂ, ਇਸ ਕਰਕੇ ਅਸੀਂ ਤਿੰਨੇ ਹੀ ਮਤਲਬ ਅਸੀਂ ਇੰਨੇ ਖੁਸ਼ ਹਾਂ, ਅਸੀਂ ਇਨ ਫਿਊਚਰ ਦੇ ਵਿੱਚ ਇਹਦੇ ਤੇ ਕੰਮ ਕਰਾਂਗੇ
ਹਾਂਜੀ। ਹੂੰ, ਬੋਇਰ ਤੇ।
ਬੋਇਰ ਤੇ। ਬੋਇਰ ਦੇ ਸਾਡੇ ਬੱਚੇ ਹੈਗੇ ਆ, ਦੇਖੋ ਆ ਖੜੇ ਹੈਗੇ ਆ, ਜਿਹੜੇ ਛੇ ਛੇ ਮਹੀਨੇ ਦੇ ਬੱਚੇ ਆ, ਇਹ ਤਕਰੀਬਨ ਹੁਣ ਰੈਡੀ ਆ।
ਹਾਂਜੀ।
ਅਸੀਂ ਇਹ ਹਾਂ
ਇਹ ਇਹ ਜੋ ਬੱਚੇ ਜੀ, ਫਿਰ ਇਹ ਜੇ ਮਤਲਬ ਕਿਸੇ ਨਵੇਂ ਫਾਰਮਰ ਨੇ ਕੋਈ ਬਰੀਡ ਤੇ ਕੰਮ ਸ਼ੁਰੂ ਕਰਨਾ ਤਾਂ ਤੁਸੀਂ ਕੀ ਸੇਲ ਵੀ ਕਰ ਸਕਦੇ ਹੋ ਜੀ?
ਹੂੰ ਹਾਂਜੀ, ਕਿਉਂਕਿ ਅਸੀਂ ਸਾਡੇ ਕੋਲ ਇਸ ਵੇਲੇ ਇਹਨਾਂ ਦੇ ਬੱਚੇ ਜਿਹੜੇ ਤਿਆਰ ਹੋਏ ਆ ਛੇ ਮਹੀਨੇ ਦੇ, ਉਹ ਰੈਡੀ ਆ ਹੋਰ ਦੋ ਤਿੰਨ ਮਹੀਨਿਆਂ ਨੂੰ।
ਹਾਂਜੀ ਹਾਂਜੀ
ਤੇ ਬੱਚੇ ਤਾਂ ਸਾਡੇ ਕੋਲ ਜਖਰਾਨਾ ਦੇ ਵੀ ਬਹੁਤ ਵਧੀਆ ਬੁੱਲ ਹੈਗੇ ਆ, ਮੇਲ ਹੈਗੇ ਆ, ਦੂਸਰੇ ਵੀ ਹੈਗੇ ਆ, ਇਹਦੇ ਵੀ ਹੈਗੇ ਆ।
ਹਾਂਜੀ
ਜੇ ਕਿਸੇ ਬੰਦੇ ਨੇ ਬਰੀਡਿੰਗ ਦੇ ਵਿੱਚ ਕੰਮ ਕਰਨਾ ਹੋਵੇ ਤਾਂ ਅਸੀਂ ਉਹਨਾਂ ਨੂੰ ਮੇਲ ਤੇ ਫੀਮੇਲ ਦੇ ਸਕਦੇ ਆ।
ਹਾਂਜੀ ਹਾਂਜੀ। ਤਿੰਨੋਂ ਨਸਲਾਂ 'ਚ ਮਿਲ ਸਕਦੇ ਆ, ਮੇਲ ਔਰ ਫੀਮੇਲ?
ਹੂੰ ਹਾਂ ਹਾਂ, ਲਿਮਿਟਡ ਹੋਣਗੇ, ਸਿਰਫ ਇਹ ਨਹੀਂ ਕਿ ਇਹ ਮੀਟ ਲਈ ਨਹੀਂ ਹੈਗਾ ਕਿ ਨਹੀਂ, ਇੰਨੇ ਹੋਣੇ ਨਹੀਂ, ਹੋਣੇ ਨਹੀਂ।
ਲਿਮਟਿਡ ਵੀ ਕਿਸੇ ਨੇ ਕਹਤਾ ਵੀ ਮੈਨੂੰ ਵੀਹ ਬੱਚੇ ਦੇ ਦਿਓ, ਪੰਦਰਾਂ ਦਸ ਦੇ ਦਿਓ, ਉੱਦਾਂ ਨਹੀਂ ਜੀ, ਇੱਕ ਦੋ ਜਣੀ।
ਨਹੀਂ, ਦੋ ਜਾਂ ਦੋ ਬੱਚੇ ਲੈ ਲਏ, ਇੱਕ ਮੇਲ ਇੱਕ ਫੀਮੇਲ, ਦੋ ਫੀਮੇਲ ਇੱਕ ਮੇਲ ਲੈ ਲਏ, ਉਹਦਾ ਕੰਮ ਚੱਲ ਗਿਆ।
ਹਾਂਜੀ ਹਾਂਜੀ, ਉਹਦਾ ਕੰਮ ਚੱਲ ਪਊਗਾ।
ਹਾਂ, ਉਹਨੇ ਦੋ ਚਾਰ ਸਾਲਾਂ ਦੇ ਵਿੱਚ ਆਪਣੀ ਤਕੜੀ ਬਰੀਡ ਬਣਾ ਲੈਣੀ ਆ, ਔਰ ਇਸ ਬਰੀਡ ਦੇ ਵਿੱਚ ਘਾਟਾ ਨਹੀਂ ਹੈਗਾ।
ਸ਼ੁਰੂਆਤ ਦੌਰ ਦੇ ਵਿੱਚ ਜੇ ਫਾਰਮ ਸ਼ੁਰੂ ਕਰਨਾ, ਕੀ ਇਹਨੂੰ ਆਪਾਂ ਮੁੱਖ ਧੰਦਾ ਮੰਨ ਕੇ ਚੱਲ ਗਏ ਜਾਂ ਇਹਨੂੰ ਸਹਾਇਕ ਧੰਦਾ ਮੰਨ ਕੇ ਚੱਲੀਏ ਨਾਲ ਕਿਸੇ ਹੋਰ ਬਿਜ਼ਨਸ ਦੇ ਨਾਲ?
ਇੱਕ ਬੰਦਾ ਤਾਂ ਇਹਨੂੰ ਆਪਣਾ ਮੁੱਖ ਧੰਦਾ ਵੀ, ਜਿਸ ਬੰਦੇ ਕੋਲ ਜ਼ਮੀਨ ਹੈ ਨਹੀਂ, ਇੱਕ ਬੰਦਾ, ਜ਼ਰੂਰੀ ਤਾਂ ਨਹੀਂ ਕਿ ਸਾਰੇ ਬੰਦਿਆਂ ਕੋਲ ਜ਼ਮੀਨ ਆ, ਜਿਸ ਬੰਦੇ ਕੋਲ ਜ਼ਮੀਨ ਹੈ ਨਹੀਂ ਉਹ ਇਹਨੂੰ ਮੁੱਖ ਧੰਦਾ ਕਰਕੇ ਬਹੁਤ ਤਕੜਾ ਪੈਸਾ ਕਮਾ ਸਕਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਕਿਉਂ ਉਹਦੀ ਇਹਨੂੰ ਨਾ ਬਹੁਤੀ ਜਗ੍ਹਾ ਨੇ ਘੇਰਨੀ ਆ, ਬਾਕੀ ਇਹਨੂੰ ਤੁਸੀਂ ਦਰਖਤ ਵੱਢ ਕੇ ਪਾ ਦਿਓ, ਨਹੀਂ ਹੈਗਾ ਤੂੜੀ ਦੇ ਵਿੱਚ।
ਹਾਂਜੀ ਹਾਂਜੀ, ਖਰ ਖਰਚਾ ਘੱਟ ਆ ਜੀ ਇਹਦਾ ਨਾ
ਹਾਂਜੀ, ਤੂੜੀ ਦਸ ਰੁਪਏ ਤੋਂ ਪੰਦਰਾਂ ਰੁਪਏ ਦੇ ਵਿੱਚ ਇੱਕ ਐਨੀਮਲ ਰੋਜ਼ ਖਾਂਦਾ ਖੁਰਲੀ ਤੇ ਬੰਨ੍ਹ ਕੇ, ਉਹ ਵੀ ਨਹੀਂ ਬਾਹਰ ਚਾਰ ਕੇ, ਬਾਹਰ ਚਾਰੋਗੇ ਤਾਂ ਕੋਈ ਵੀ ਨਹੀਂ ਖਰਚਾ, ਫਿਰ ਤਾਂ ਖਰਚਾ ਹੈ ਨਹੀਂ।
ਜੀ। ਖੁੱਲ੍ਹਣੀ ਤੇ ਬੰਨ ਕੇ ਫਿਰ ਤਾਂ ਖਰਚਾ ਹੀ ਫਿਰ ਤਾਂ ਖਰਚਾ ਨਹੀਂ, ਫਿਰ ਤਾਂ ਇਕੱਲੀ ਮਿਹਨਤ ਆ ਇਕੱਲੀ।
ਹਾਂ, ਅਸੀਂ ਤੇ ਸਾਡਾ ਤਾਂ ਇੱਥੇ ਖੁਰਲੀ ਦੇ ਉੱਤੇ ਇਹ ਇੰਨਾ ਇਹਨਾਂ ਦਾ ਖਰਚਾ ਹੈਗਾ।
ਹਾਂਜੀ
ਔਰ ਬਰੀਡ ਸਾਡੇ ਕੋਲ ਅਸੀਂ ਤੀਹ ਕੁ ਤੋਂ ਸ਼ੁਰੂ ਕੀਤਾ ਸੀ, ਸਾਡੇ ਕੋਲ ਹਲੇ ਸੱਤਰ ਐਨੀਮਲ ਹੋ ਗਏ ਆ, ਔਰ ਕਿਸ ਤਰ੍ਹਾਂ ਦੇ ਤਕੜੇ ਬੱਕਰੇ ਬੱਕਰੀਆਂ ਬਣ ਗਏ ਆ।
ਹਾਂਜੀ ਹਾਂਜੀ ਹਾਂਜੀ
ਪਰ ਇਹ ਬਰੀਡਿੰਗ ਪਰਪਸ ਲਈ ਅਸੀਂ ਇਹਨਾਂ ਨੂੰ ਤਿਆਰ ਕਰ ਰਹੇ ਹਾਂ। ਕਿਸੇ ਭੈਣ ਭਾਈ ਨੇ ਅਗਰ ਬਰੀਡਿੰਗ ਦਾ ਕੰਮ ਸ਼ੁਰੂ ਕਰਨਾ ਹੋਵੇ, ਉਹ ਇਹਨੂੰ ਆਪਣਾ ਧੰਦਾ ਬਣਾਉਣਾ ਚਾਹੁੰਦਾ ਹੋਵੇ, ਤੇ ਉਹ ਸਾਡੇ ਨਾਲ ਸੰਪਰਕ ਕਰ ਲਵੇ ਹੇਠ ਦਿੱਤੇ ਨੰਬਰ 'ਤੇ, ਤੇ ਆ ਕੇ ਬਰੀਡ ਜਿਹੜੀ ਉਹਨੂੰ ਪਸੰਦ ਹੋਵੇ।
ਹਾਂਜੀ।
ਇਹਨਾਂ ਦੀ ਕੀਮਤ ਜਿਹੜੀ ਸਾਡੇ ਬੱਚਿਆਂ ਦੀ ਹੈਗੀ ਆ ਉਹ ਤਕਰੀਬਨ ਡਿਪੈਂਡ ਕਰਦਾ ਸਾਈਜ਼ ਤੇ, weight ਤੇ ਤੇ ਹਾਂਜੀ ਇੰਨੀ
ਹਾਂਜੀ, ਨਸਲ ਤੇ ਡਿਪੈਂਡ। ਏਜ ਕਿੰਨੀ ਹੋਊ ਉਹਨਾਂ ਦੀ ਘੱਟ ਤੋਂ ਘੱਟ ਬੱਚੇ ਮਤਲਬ ਵੱਧ ਤੋਂ ਵੱਧ ਜਾਂ ਜੇ ਆਪਾਂ ਦੇਣੇ
ਕੋਈ ਵੀ ਬੱਚਾ ਅਸੀਂ ਛੇ ਮਹੀਨੇ ਤੋਂ ਤਾਂ ਪੰਜ ਛੇ ਮਹੀਨੇ ਪਹਿਲਾਂ ਵੇਚਦੇ ਹੀ ਨਹੀਂ।
ਜੇ ਛੇ ਛੇ ਮਹੀਨੇ ਬੱਚੇ ਪਲੱਸ ਦਵਾਂਗੇ ਆਪਾਂ, ਛੇ ਛੇ ਮਹੀਨੇ ਉਮਰ ਹੋਊ ਉਹਨਾਂ ਦੀ ਲਗਭਗ।
ਹਾਂ ਹਾਂ, ਛੋਟਾ ਬੱਚਾ ਨਹੀਂ, ਐ ਨਾ ਬਿਲਕੁਲ ਰੈਡੀ ਆ ਹੋਣਗੇ।
ਵਧੀਆ ਜਾਨੀ ਖਾਣ ਪੀਣ ਵਾਲੇ ਖੁੱਲੇ ਹੋਣਗੇ ਮਤਲਬ।
ਜਿਸ ਤਰ੍ਹਾਂ ਕਿ ਆਹ ਨਿਗਾਹ ਮਾਰ ਲਓ, ਆਹ ਜਿਹੜੇ ਸਾਡੇ ਆਹ ਜਿਹੜੇ ਬੱਚੇ ਆ, ਆਹ ਦੇਖੋ ਇੱਕ ਵਾਰ ਦੇਖੋ, ਆਹ ਇਹ ਸਾਰੇ ਮੇਲਸ ਆ ਇਹਨਾਂ।
ਹਾਂਜੀ, ਇਹ ਨਹੀਂ ਹੈ ਵੀ। ਦਿਖਾ ਦਿਓ ਜੀ ਇੱਕ ਵਾਰ ਨੇੜੇ ਆ ਕੇ। ਇਹ ਇਹ ਛੇ ਛੇ ਮਹੀਨੇ ਦੇ ਮੰਥ ਲਗਭਗ ਇਹ ਇਹ ਆਪਾਂ ਸੇਲ ਕਰਨੇ ਆ, ਇਹ ਦੇ ਦਾਂਗੇ।
ਹਾਂਜੀ ਹਾਂ, ਇਹ ਹੁਣ ਰੈਡੀ ਹੋ ਜਾਣੇ ਆ। ਸਾਡੇ ਕੋਲ ਇੰਨੇ ਕੁ ਰੈਡੀ ਹੋਇਆ ਕਰਨੇ, ਜਿੱਦਾਂ ਦਸ ਬੱਚੇ ਤਿਆਰ ਹੋ ਗਏ, ਹਾਂ, ਉਹ ਉਹ ਮਤਲਬ ਬਰੀਡਿੰਗ ਤੇ ਚਲੇ ਜਾਣੇ ਆ।
ਹਾਂਜੀ ਹਾਂਜੀ, ਹਾਂ,
ਸੋ ਇਹ ਟਰਾਇਲ ਸਾਰੇ ਅਸੀਂ ਕਰ ਰਹੇ ਆ, ਰੋਜ਼ ਕਰਦੇ ਆ, ਤੇ ਅਸੀਂ ਮਤਲਬ ਇਹਦੇ ਵਿੱਚ ਸਾਨੂੰ ਹਾਲੇ ਕੋਈ ਘਾਟਾ ਨਹੀਂ ਦੱਸਿਆ ਹੈਗਾ।
ਵੀ ਬੈਨੀਫਿਟ ਵਾਲਾ ਸੌਦਾ ਹੀ ਹੈ ਹਜੇ ਤੱਕ।
ਤੇ ਜਦ ਜਦੋਂ ਐਨੀਮਲ, ਜਦੋਂ ਇਹ ਇੱਦਾਂ ਆ, ਐਫ ਡੀ ਆ ਪੱਕੀ, ਜਦ ਮਰਜ਼ੀ ਇਹਨੂੰ ਵੇਚ ਲਓ, ਇਹਨੂੰ ਕਰਕੇ ਇਹਨੇ ਮਤਲਬ ਵਿਕ ਜਾਂਦਾ ਤੇ ਔਰ ਇਹਦੇ ਪੈਸੇ ਉਸ ਵੇਲੇ ਮਿਲ ਜਾਂਦੇ ਆ, ਕੋਈ ਐਸੀ ਗੱਲ ਨਹੀਂ।
ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂ, ਅਚਨਚੇਤ ਕਦੋਂ ਵੀ ਆਪਾਂ ਇਹਨੂੰ ਸੇਲ ਲਈ ਕਹਿ ਦਈਏ।
ਹਾਂ, ਹੁਣ ਦੇਖੋ, ਹੁਣ ਆਹ ਦੇਖ ਲਓ ਕਿੱਦਾਂ ਦੇ ਤਕੜੇ ਬੱਕਰੇ ਹੈਗੇ ਆ। ਇਹ ਹੁਣ ਆਹ ਪੰਤਾਲੀ ਕਿੱਲੋ ਪੰਜਾਹ ਕਿੱਲੋ ਦੇ ਬੱਕਰੇ ਆ ਸਾਡੇ ਆਹ।
ਬਿਲਕੁਲ ਬਿਲਕੁਲ ਜੀ। ਹਾਂ, ਇਹ ਇਹ ਮਤਲਬ ਉਹੀ ਛੇ ਛੇ ਅੱਠ ਅੱਠ ਮਹੀਨੇ ਲਗਭਗ ਏਜ ਹੋਣੀ ਆ, ਸੱਤ ਮਹੀਨੇ।
ਇਹ ਇਹ ਇਸ ਵੇਲੇ ਹੈਗੇ ਦਸ ਗਿਆਰਾਂ, ਇਹ ਤੋਂ ਪਹਿਲੀ ਬਰੀਡ ਆ ਜਿਹੜੇ, ਹਾਂ ਤਿੰਨ।
ਠੀਕ ਹੈ ਜੀ।
ਹਾਂ, ਮਤਲਬ ਇਹਦਾ ਸਿੱਧਾ ਹਿਸਾਬ ਹੈ, ਤੁਹਾਡੇ ਕੋਲ ਜਾਂ ਤਾਂ ਤਿੰਨ ਮਹੀਨੇ ਦਾ ਬੱਚਾ ਹੋਊ, ਜਾਂ ਛੇ ਦਾ ਹੋਊਗਾ, ਜਾਂ ਨੌ ਦਾ ਹੋਊਗਾ ਤੇ ਜਾਂ ਬਾਰਾਂ ਦਾ ਹੋਊ।
ਹਾਂਜੀ ਹਾਂਜੀ ਹਾਂਜੀ, ਬਾਰਾਂ ਦਾ ਹੋਊਗਾ ਜੀ।
ਉਹ ਜਾਣੀ ਕਿ ਅਸੀਂ ਹਰ ਪੰਜ ਮਹੀਨੇ ਤੋਂ ਬਾਅਦ ਇਹਨਾਂ ਦੀ ਬਰੀਡ ਜਿਹੜੀ ਆ ਉਹ ਮਤਲਬ ਸਾਨੂੰ ਨਵੇਂ ਬੱਚੇ ਮਿਲ ਜਾਂਦੇ ਹੈਗੇ ਆ।
ਬਿਲਕੁਲ ਜੀ।
ਤਾਂ ਇਸ ਕਰਕੇ ਕੋਈ ਵੀ ਭਾਈ ਇਹ 'ਤੇ ਡਿਸਕਸ ਕਰਨਾ ਹੋਵੇ, ਸਾਨੂੰ ਜਿੰਨਾ ਕਿ ਇਨਫੋਰਮੇਸ਼ਨ ਹੈ ਉਹ ਲੈਣਾ ਚਾਹਵੇ ਤਾਂ ਲੈ ਸਕਦਾ ਹੈਗਾ, ਤੇ ਅਗਰ ਉਹਨੂੰ ਬੱਚੇ ਚਾਹੀਦੇ ਹੋਣ ਬਰੀਡਿੰਗ ਵਾਸਤੇ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ। ਜੀ। ਕੋਈ ਸਪੈਸ਼ਲ ਫੀਡ ਵਰਤਣੀ ਚਾਹੀਦੀ ਜਾਂ ਆਪਾਂ ਨੂੰ ਸਿੰਪਲ ਜੋ ਵੀ?
ਦੇਖੋ ਬਾਈ, ਅਸੀਂ ਅੱਜ ਤੱਕ ਇਹਨਾਂ ਨੂੰ ਕੋਈ ਸਪੈਸ਼ਲ ਫੀਡ ਨਹੀਂ ਦਿੱਤੀ।
ਹਾਂਜੀ
ਸਾਡੇ ਕੋਲ ਅਸੀਂ, ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਵੀਡੀਓ ਦੱਸਿਆ ਸੀ, ਫਾਰਮਰ ਉਹੀ ਬਚ ਸਕਦਾ ਜਿਹੜਾ ਘੱਟ ਤੋਂ ਘੱਟ ਖਰਚੇ ਦੇ ਉੱਤੇ ਆਪਣਾ ਫਾਰਮ ਚਲਾਵੇ।
ਹਾਂਜੀ, ਕੰਟਰੋਲ ਰੱਖੇ। ਬਿਲਕੁਲ
ਨਹੀਂ ਪਾਉਣ ਨੂੰ ਤਾਂ ਜੋ ਮਰਜ਼ੀ ਪਾਈ ਜਾਓ, ਉਹਨਾਂ ਨਾ ਇਹਨਾਂ ਦਾ ਭਾਰ ਵਧਣਾ, ਸਵਾਏ ਬੱਚਾ ਖਾਵੇ।
ਬਿਲਕੁਲ ਜੀ। ਹਾਂਜੀ
ਹੁਣ ਇਹ ਤੁਸੀਂ ਹਿਸਾਬ ਲਾ ਲਓ, ਅਸੀਂ ਇਹਨਾਂ ਨੂੰ ਕੱਲਾ ਸਾਈਲੇਜ ਵੀ ਪਾ ਦਿਓ, ਪਰ ਅਸੀਂ ਪਾਉਂਦੇ ਨਹੀਂ।
ਹਾਂਜੀ
ਸਾਈਲੇਜ ਲੈ ਕੇ ਇੱਕ ਕਿੱਲੋ ਉਹ ਤੂੜੀ ਪਾ ਕੇ ਉਹਨੂੰ ਮਿਕਸ ਕਰਕੇ ਦੇ ਦਿਓ।
ਹਾਂਜੀ
ਉਹ 'ਤੇ ਤੁਸੀਂ ਇਹਨੂੰ ਮਤਲਬ ਫੀਡ ਗਿੱਲੀ ਕਰਕੇ ਉੱਤੇ ਪਾ ਦਿਓ ਮੱਝਾਂ ਵਾਲੀ, ਉਹ ਵੀ ਨਹੀਂ ਖਾ ਲੈਣੀ ਆ।
ਹਾਂਜੀ ਜੀ,
ਜੇ ਉਹ ਨਹੀਂ ਪਾਉਣੀ ਹੈਗੀ ਤਾਂ ਤੁਸੀਂ ਇਹਨੂੰ ਸਾਬਤੇ ਦਾਣੇ ਬਿਲਕੁਲ ਸਸਤਾ ਮੱਕੀ ਦੇ ਤੇ ਨਾਲ ਸਰ੍ਹੋਂ ਦੀ ਖਲ ਮਿਕਸ ਕਰਕੇ ਦੋ ਸੌ ਗ੍ਰਾਮ ਪਾ ਦਿਓ ਸਵੇਰ ਨੂੰ, ਦੋ ਸੌ ਸ਼ਾਮ ਨੂੰ, ਔਰ ਤੁਸੀਂ ਤੂੜੀ ਤੇ ਸਾਈਲੇਜ ਮਿਕਸ ਕਰ ਬਿਲਕੁਲ ਖਾਣਗੇ।
ਬਿਲਕੁਲ
ਕੋਈ ਮਤਲਬ ਤੁਹਾਡੇ ਸਾਹਮਣੇ ਆ ਦੇ ਲਓ, ਹੁਣ ਖਾ ਰਹੇ ਆ।
ਬਿਲਕੁਲ ਜੀ।
ਕੋਈ ਇਹਨਾਂ ਦਾ ਸਪੈਸ਼ਲ ਸਾਨੂੰ ਕਦੀ ਇਹਨਾਂ ਲਈ ਕੁਝ ਨਵਾਂ ਨਹੀਂ ਕਰਨਾ ਪਿਆ, ਜੋ ਹੈਗਾ।
ਬਸ ਜਿੱਦਾਂ ਮਤਲਬ ਜਿਹਨੇ ਇਹਦੇ ਲਈ ਕੋਈ ਬਹੁਤ ਐਕਸਪੀਰੀਅੰਸ ਦੀ ਲੋੜ ਨਹੀਂ ਆਪਾਂ ਨੂੰ, ਸਿੰਪਲ ਕੰਮ ਚਲਾ ਸਕਦੇ ਆਪਾਂ ਇਹਨੂੰ।
ਕੋਈ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ, ਸਿਰਫ ਇਹੀ ਆ ਇਨ ਬਰੀਡਿੰਗ ਤੋਂ ਬਚੋ।
ਜੀ।
ਇਨ ਬਰੀਡ ਤੋਂ ਬਚੋ ਔਰ ਇਹਨਾਂ ਨੂੰ ਮਤਲਬ ਤੁਸੀਂ ਧਿਆਨ ਨਾਲ ਬ- ਬੱਕਰੀਆਂ ਦੀ ਏ ਆਈ ਕਰਵਾਓ।
ਹਾਂ ਹਾਂਜੀ।
ਤੇ ਕੋਈ ਕੋਈ ਤੁਹਾਨੂੰ ਇਹ 'ਚ ਕੁਛ ਹੈ ਹੀ ਨਹੀਂ।
ਬਿਲਕੁਲ ਜੀ।
ਹਾਂ, ਅ, ਠੀਕ ਲਓ, ਉਹਨਾਂ ਦੇ ਵੀ ਦੇਖ ਲਓ, ਸਾਡੇ ਉਹ ਬੱਕਰੇ ਹੁਣ ਆਮ ਦੇਖ ਲਓ, ਉਹ ਮ- ਨੌ ਨੌ ਮਹੀਨੇ ਦੇ ਤੇ ਕਿੰਨੇ ਬੱਕਰੇ ਤਕੜੇ ਆ।
ਬਿਲਕੁਲ ਬਿਲਕੁਲ ਜੀ।
ਹਾਂ, ਪੂਰੇ ਆ। ਹਾਂ, ਹੁਣ ਜੇ ਇਹ ਹੋਰ ਕੀ ਕਰ ਸਕਦਾ ਬੰਦਾ, ਇਹ ਤਾਂ ਵਧੀਆ। ਔਰ ਪੈਸੇ ਤੁਹਾਨੂੰ ਜੇ ਚਾਰ ਬੱਚੇ ਆ, ਜੇ ਤੁਸੀਂ ਨਾ ਵੀ ਹੈਗਾ ਜਲਦੀ ਵੀ ਵੇਚਣੇ ਆ, ਤਾਂ ਤੁਸੀਂ ਵੀ ਫੇਰ ਵੀ ਮਤਲਬ ਸਾਢੇ ਸੱਤ ਹਜ਼ਾਰ ਦਾ ਵੀ ਵੇਚਤਾ, ਫੇਰ ਵੀ ਤੀਹ ਹਜ਼ਾਰ ਦੇ ਬੱਚੇ ਦੇ ਦੇਣੇ ਆ ਇੱਕ ਅੱਛੀ ਅੱਛੀ ਅ, ਨਸਲ ਦੀ ਜਖਰਾਨਾ ਨੇ।
ਬਿਲਕੁਲ। ਹਾਂਜੀ। ਹਾਂਜੀ। ਬਿਲਕੁਲ। ਬਿਲਕੁਲ ਜੀ।
ਹਾਂਜੀ, ਤੇ ਇਹ ਬੋਰ ਆ, ਇਹਦਾ ਤਾਂ ਹਾਲੇ ਅ, ਮਤਲਬ ਲੋਕ ਡਿਮਾਂਡ ਦੇ ਵਿੱਚ ਆ।
ਜੀ।
ਤੇ ਜਿਹੜਾ ਕੋਈ ਵੀ ਭਾਈ ਚਾਹਵੇ ਆ ਕੇ ਸਾਡੇ ਨਾਲ ਗੱਲ ਕਰਕੇ ਜਦ ਮਰਜ਼ੀ ਇਹਦੇ ਬਾਰੇ ਜਿੰਨੀ ਕੁ ਸਾਨੂੰ ਇਨਫੋਰਮੇਸ਼ਨ ਪਤਾ ਲੈ ਲਵੇ।
ਹਾਂਜੀ।
ਔਰ ਕੋਈ ਉਹਨਾਂ ਨੂੰ ਐਨੀਮਲ ਜਿੱਦਾਂ ਦਾ ਚਾਹੀਦਾ, ਚਾਹੇ ਜਖਰਾਨਾ ਦਾ ਚਾਹੀਦਾ, ਡਿਫਰੈਂਸ ਤੁਹਾਨੂੰ ਮੈਂ ਦੱਸ ਦਿੱਤਾ ਤਿੰਨਾਂ 'ਚ ਕੀ ਬੈਨੀਫਿਟ ਆ, ਕਿੰਨੀ ਇਨਵੈਸਟਮੈਂਟ ਆ ਪਹਿਲੀ, ਉਹ ਦੇਖ ਕੇ ਬ- ਕਰ ਲਵੇ, ਕੋਈ ਐਸਾ ਇਸ਼ੂ ਨਹੀਂ।
ਬਿਲਕੁਲ ਜੀ। ਜੀ।
ਤੇ ਇਹ ਸਾਡੇ ਕੋਲ ਜ਼ਿਆਦਾ ਤਾਂ ਨਹੀਂ ਹੈਗੇ, ਜਿੱਦਾਂ ਕਦੀ ਚਾਰ ਪੰਜ ਬੱਕਰੇ, ਕਦੀ ਦਸ ਬੱਕਰੇ ਤਿਆਰ ਹੁੰਦੇ ਹੈਗੇ ਆ।
ਠੀਕ ਹੈ ਜੀ, ਉਹ ਹੀ ਡਿਮਾਂਡ ਮੁਤਾਬਕ ਵੀ ਦਿੱਤੇ ਜਾਂਦੇ ਉਹ।
ਤੇ ਬਸ ਉਹ ਇੱਕੋ ਹੀ ਦੇ ਹੋਣਾ ਕਿਸੇ ਨੂੰ, ਇੱਕ ਤੋਂ ਵੱਧ ਨਹੀਂ ਹੈਗਾ।
ਹਾਂਜੀ। ਵੱਧ ਦੇ ਨਹੀਂ ਸਕਦੇ ਫਿਰ ਆਪਾਂ, ਕਿਉਂਕਿ ਆਪਦੇ ਕੋਲ ਲਿਮਟਿਡ ਆ ਜੀ ਤਾਂ।
ਹਾਂ, ਹੈ ਨਹੀਂ। ਹਾਂ ਹਾਂ, ਇਹ ਹਾਂ ਲਿਮਟਿਡ ਹੈ ਸਟਾਕ। ਹਾਂ, ਇਹ ਨਹੀਂ ਕੋਈ ਇਸ਼ੂ ਹੈਗਾ।
ਬਿਲਕੁਲ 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 ਜੀ।
ਉਹ ਤੁਹਾਡੇ ਆ ਸਾਹਮਣੇ ਦੇਖ ਲਓ, ਇਸ ਬੱਕਰੇ ਦਾ ਵੇਟ ਦੇਖ ਲਓ, ਇਹ ਪਝੱਤਰ ਤੋਂ ਅੱਸੀ, ਸੱਤਰ ਪਝੱਤਰ ਕਿਲੋ ਦਾ ਬੱਕਰਾ ਇਸ ਵੇਲੇ।
ਬਾਕੀ ਨ- ਸੁੰਦਰਤਾ ਹੀ ਬਹੁਤ ਆ ਨਸਲ ਦੀ, ਬਹੁਤ ਕੁਆਲਿਟੀ ਹੈ ਜੀ।
ਹਾਂ, ਕੁਆਲਿਟੀ ਆ।
ਹਾਂਜੀ ਨਾ, ਬਿਲਕੁਲ ਬਿਲਕੁਲ।
ਸੋ ਇਸ ਕਰਕੇ ਸੋਹਣੇ ਲੱਗਦੇ ਆ। ਤੇ ਤਿੰਨੇ ਨਸਲਾਂ ਦੇਖੋ, ਥੋੜ੍ਹੀ ਜਿਹੀ ਸੇਵਾ ਤਾਂ ਕਰਨੀ ਪੈਣੀ ਹੁਣ ਖਾਲ।
ਅ, ਸਾਂਭ ਸੰਭਾਲ ਤਾਂ ਰੱਖਣੀ ਪੈਣੀ ਹੈ ਮੈਂ ਤਾਂ ਨਾ।
ਹਾਂ, ਜੇ ਨਹੀਂ ਕਰੋਗੇ ਤਾਂ ਫਿਰ ਤਾਂ ਤੁਹਾਡੀ ਆਪਣੀ ਗੱਲ ਗਲਤ ਹੈ।
ਬਿਲਕੁਲ ਬਿਲਕੁਲ ਜੀ।
ਸੋ ਇਸ ਕਰਕੇ ਸਾਰੇ ਵੀਰਾਂ ਤੇ ਭਰਾਵਾਂ ਨੂੰ ਜਿਨ੍ਹਾਂ ਨੇ ਥੋੜ੍ਹੀ ਪੂੰਜੀ ਦੇ ਨਾਲ ਕੰਮ ਸ਼ੁਰੂ ਕਰਨਾ, ਜ਼ਿਆਦਾ ਪੈਸੇ ਨਹੀਂ ਲਗਾਉਣੇ, ਪਾਰਟ ਟਾਈਮ ਕਰਨਾ, ਸਵੇਰ ਨੂੰ ਕੰਮ ਵੀ ਦਿਲ ਵੇਲੇ ਕਰਦੇ ਆ, ਸਵੇਰ ਸ਼ਾਮ ਇਹਨਾਂ ਨੂੰ ਫੀਡ ਪਾ ਜਾਓ, ਉਹ ਉਹਦੇ ਬੱਲੇ ਬੱਲੇ ਆ, ਉਹਦਾ ਇਹ ਫਿਕਸ ਅਮਾਉਂਟ ਹੈ ਉਹਨਾਂ ਦੇ ਕੋਲ ਬਣਿਆ ਆ।
ਹਾਂਜੀ। ਹਾਂਜੀ। ਬਿਲਕੁਲ। ਉਹ ਵੀ ਠੀਕ ਹੈ ਜੀ। ਬਿਲਕੁਲ ਜੀ।
ਸੋ ਇਸ ਕਰਕੇ ਇਹ ਕਰ ਸਕਦੇ ਆ।
ਠੀਕ ਹੈ ਜੀ।
ਸੋ ਇੰਨਾ ਕਹਿੰਦਾ ਹੋਇਆ ਮੈਂ ਵੀਡੀਓ ਦਾ ਅੰਤ ਕਰਦਾ ਤੇ ਉਮੀਦ ਆ ਕਿ ਅ, ਇਹ ਬੈਨੀਫਿਟ ਵੀਡੀਓ ਹੋਊਗੀ।
ਜੀ। ਬਿਲਕੁਲ ਜੀ। ਸੋ ਤੁਸੀਂ ਸਾਨੂੰ ਸਮਾਂ ਦਿੱਤਾ, ਸਾਡੇ ਵਿਊਅਰਸ ਨੂੰ ਇੰਨੇ ਵਧੀਆ ਜਿਹੜੇ ਆਪਣੇ ਗਿਆਨ ਦੀਆਂ ਗੱਲਾਂ ਸਾਂਝੀਆਂ ਕੀਤੀਆਂ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। Thank you.
ਸਤਿ ਸ਼੍ਰੀ ਅਕਾਲ।